ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਕੈਨੇਡਾ ਭਰ ਵਿੱਚ ਗਿਆਰਾਂ ਨਵੰਬਰ ਦਾ ਦਿਨ ਬਹੁਤ ਖਾਸ ਹੈ। ਹੋਰ ਵੀ ਕਈ ਥਾਵਾਂ ਦੇ ਉੱਤੇ ਜਿੱਥੇ ਗਿਆਰਾਂ ਨਵੰਬਰ ਦੇ ਦਿਨ ਉਹਨਾਂ ਫੌਜੀਆਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਨੇ ਵਿਸ਼ਵ ਯੁੱਧ ਦੌਰਾਨ ਆਪਣੀਆਂ ਕੁਰਬਾਨੀਆਂ ਦਿੱਤੀਆਂ। ਇਸ ਮੌਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਨਵੰਬਰ ਦੀ ਸ਼ੁਰੂਆਤ ਤੋਂ ਹੀ, ਜਦੋਂ ਇੱਕ ਨਵੰਬਰ ਤੋਂ ਪੌਪੀ ਦੇ ਫੁੱਲ ਲਾਉਣੇ ਕੱਪੜਿਆਂ ਦੇ ਉੱਤੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਇਹ ਦਰਸਾਉਂਦੇ ਹੋਏ ਕਿ ਉਹ ਸ਼ਰਧਾਂਜਲੀ ਦੇ ਰਹੇ ਨੇ ਉਹਨਾਂ ਫੌਜੀਆਂ ਨੂੰ ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ। ਤੇ ਜਿਸ ਤੋਂ ਬਾਅਦ ਗਿਆਰਾਂ ਨਵੰਬਰ ਦੇ ਦਿਨ ਜਦੋਂ ਸ਼ਰਧਾਂਜਲੀ ਸਮਾਗਮ ਹੁੰਦੇ ਨੇ ਤਾਂ ਖਾਸ ਤੌਰ ਦੇ ਉੱਤੇ ਸਵੇਰੇ ਗਿਆਰਾਂ ਵਜੇ ਦੇ ਸਮੇਂ ਦੇ ਨੇੜੇ ਹੀ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨੇ। ਵੱਖੋ-ਵੱਖ ਥਾਵਾਂ ਦੇ ਉੱਤੇ ਸਮਾਗਮ ਹੁੰਦੇ ਨੇ। ਕੈਨੇਡਾ ਭਰ ਦੇ ਵਿੱਚ ਵੱਖ-ਵੱਖ ਸ਼ਹਿਰਾਂ ਵਿੱਚ ਇਹ ਸਮਾਗਮ ਹੋਏ ਜਿੱਥੇ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਫੌਜੀਆਂ ਨੂੰ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ ਗਿਆ। ਤੇ ਤੁਸੀਂ ਦੇਖਿਆ ਹੋਣਾ ਕਿ ਬੱਸਾਂ ਦੇ ਉੱਤੇ ਵੀ ਤੇ ਸਕਾਈ ਟ੍ਰੇਨ ਦੇ ਉੱਤੇ ਵੀ ਤੇ ਹੋਰ ਜੋ ਪਬਲਿਕ ਟਰਾਂਸਪੋਰਟ ਹੈ ਉਹਨਾਂ ਦੇ ਉੱਤੇ ਲਗਾਤਾਰ "Lest We Forget" ਇਹਨਾਂ ਦਿਨਾਂ ਦੇ ਵਿੱਚ ਲਿਖਿਆ ਹੋਇਆ ਦਿਖਾਈ ਦਿੰਦਾ, ਜਿਸ ਦਾ ਮਤਲਬ ਹੈ ਕਿ ਅਸੀਂ ਕਦੀ ਨਹੀਂ ਭੁੱਲਾਂਗੇ ਕਿ ਜੋ ਕੁਰਬਾਨੀਆਂ ਉਹਨਾਂ ਵੱਲੋਂ ਦਿੱਤੀਆਂ ਗਈਆਂ ਨੇ। ਤੇ ਵਿਸ਼ਵ ਯੁੱਧ ਦੌਰਾਨ ਜੋ ਜੰਗ ਦਾ ਮੈਦਾਨ ਸੀ, ਉਹਨਾਂ ਥਾਵਾਂ ਦੇ ਉੱਤੇ ਪੌਪੀ ਦੇ, ਯਾਨੀ ਕਿ ਡੋਡਿਆਂ ਦੇ ਫੁੱਲ ਉਗਾਏ ਸਨ, ਜਿੱਥੇ ਜਿੱਥੇ ਫੌਜੀਆਂ ਦੀਆਂ ਦੇਹਾਂ ਮਿਲੀਆਂ ਸਨ ਉਹਨਾਂ ਥਾਵਾਂ ਦੇ ਉੱਤੇ। ਤੇ ਜਿਸ ਤੋਂ ਬਾਅਦ ਇਹਨਾਂ ਫੁੱਲਾਂ ਦੇ ਨਾਲ ਹੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਤੇ ਜੋ ਫੁੱਲ ਪੂਰਾ ਨਵੰਬਰ ਮਹੀਨਾ ਆਪਣੇ ਕੱਪੜਿਆਂ ਦੇ ਉੱਤੇ ਲਗਾ ਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਗਿਆਰਾਂ ਨਵੰਬਰ ਦੇ ਦਿਨ ਸ਼ਰਧਾਂਜਲੀ ਸਮਾਗਮਾਂ ਦੇ ਦੌਰਾਨ ਉਹ ਭੇਟ ਕਰ ਦਿੱਤੇ ਜਾਂਦੇ ਨੇ, ਜਿੱਥੇ ਕਿ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਉਹਨਾਂ ਫੌਜੀਆਂ ਨੂੰ ਤੇ ਉਹਨਾਂ ਖਾਸ ਤੌਰ ਉੱਤੇ ਲੋਕਾਂ ਨੂੰ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਇਸ ਮੌਕੇ ਦਿੱਤੀਆਂ ਦੇਸ਼ ਦੇ ਵਾਸਤੇ। ਤੇ ਜੋ ਗਿਆਰਾਂ ਨਵੰਬਰ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਕੈਨੇਡਾ ਭਰ ਵਿੱਚ ਜੋ ਕਈ ਵਪਾਰ ਵੀ ਬੰਦ ਨੇ ਕਿਉਂਕਿ ਛੁੱਟੀ ਦਾ ਦਿਨ ਹੈ, ਤਾਂ ਅਜਿਹੇ ਵਿੱਚ ਇਹ ਵੀ ਹੈ ਕਿ ਜਦੋਂ ਪਬਲਿਕ ਟਰਾਂਸਪੋਰਟ ਵੱਖ-ਵੱਖ ਥਾਵਾਂ ਦੇ ਉੱਤੇ ਰਿਟਾਇਰਡ ਜੋ ਸੇਵਾ ਮੁਕਤ ਆਫੀਸਰ ਨੇ ਜੋ ਜਾਂ ਫਿਰ ਫੌਜ ਦੇ ਵਿੱਚ ਸਨ, ਉਹਨਾਂ ਦੇ ਵਾਸਤੇ ਅੱਜ ਸਰਵਿਸ ਮੁਫਤ ਵਿੱਚ ਹੁੰਦੀ ਹੈ, ਜੋ ਮੁਫਤ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਪਬਲਿਕ ਟਰਾਂਸਪੋਰਟ ਦਾ ਵੱਖ-ਵੱਖ ਥਾਵਾਂ ਦੇ ਉੱਤੇ ਸਰਵਿਸ ਦਿੱਤੀ ਜਾਂਦੀ ਹੈ, ਸਫ਼ਰ ਕਰ ਸਕਦੇ ਨੇ। ਤੇ ਹੋਰ ਕਾਫੀ ਥਾਵਾਂ ਦੇ ਉੱਤੇ ਕਈ ਸਹੂਲਤਾਂ ਵੀ ਉਹਨਾਂ ਨੂੰ ਮਿਲਦੀਆਂ ਨੇ ਅਜਿਹੇ ਵਿੱਚ, ਖਾਸ ਤੌਰ ਤੇ ਗਿਆਰਾਂ ਨਵੰਬਰ ਦੇ ਦਿਨ।